ਪੰਜਾਬੀ ਇੰਡਸਟਰੀ ਨੂੰ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦੇਣ ਵਾਲੇ ਮਨਕੀਰਤ ਔਲਖ ਨੂੰ ਮੁੰਬਈ ਏਅਰਪੋਰਟ ਤੇ ਸਪੌਟ ਕੀਤਾ ਗਿਆ। ਭਾਰੀ ਸੁਰੱਖਿਆ ਦੇ ਨਾਲ ਮਨਕੀਰਤ ਔਲਖ ਨਜ਼ਰ ਆਏ ਨੇ। ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਸੁਰੱਖਿਆ ਹੈ। ਪੰਜਾਬੀ ਜਿਹੜੇ ਮਨਕੀਰਤ ਔਲਖ ਨੇ, ਪੰਜਾਬੀ ਗੀਤਾਂ ਦੇ ਸੁਪਰਸਟਾਰ ਨੇ ਤੇ ਉਹਨਾਂ ਦੇ ਨਾਲ ਭਾਰੀ ਫੋਰਸ ਹੈ ਜਿਹੜੀ ਤਾਇਨਾਤ ਸੀ ਜਦੋਂ ਮੁੰਬਈ ਏਅਰਪੋਰਟ ਤੇ ਸਪੌਟ ਕੀਤੇ ਗਏ ਨੇ। ਦੱਸ ਦਈਏ ਕਿ ਮਨਕੀਰਤ ਔਲਖ ਨੇ ਜਿਹੜੇ ਹੈਦਰਾਬਾਦ ਦੇ ਵਿੱਚ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ ਹੈਦਰਾਬਾਦ ਅਤੇ ਕਿੰਗਸ 11 ਪੰਜਾਬ ਦਾ, ਉਹਦੇ ਵਿੱਚ ਕਮੈਂਟਰੀ ਕਰਦੇ ਹੋਏ ਵੀ ਨਜ਼ਰ ਆਉਣਗੇ ਤੇ ਨਾਲ ਹੀ ਉੱਥੇ ਪਰਫਾਰਮ ਕਰਦੇ ਹੋਏ ਵੀ ਦੇਖਣਗੇ। ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣ ਲਈ ਮਨਕੀਰਤ ਔਲਖ ਪਹੁੰਚੇ ਹੋਏ ਨੇ ਮੁੰਬਈ ਏਅਰਪੋਰਟ ਤੋਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਤੁਹਾਡੇ ਤੱਕ ਡੇਲੀ ਪੋਸਟ ਪੰਜਾਬੀ ਦੇ ਜ਼ਰੀਏ ਸਾਂਝੀਆਂ ਕਰ ਰਹੇ ਹਾਂ। ਭਾਰੀ ਸੁਰੱਖਿਆ ਦੇ ਨਾਲ ਮਨਕੀਰਤ ਔਲਖ ਪਹੁੰਚੇ ਨੇ। ਕਮਾਂਡੋ ਦੇ ਨਾਲ ਮਨਕੀਰਤ ਔਲਖ ਕਾਲੇ ਕੱਪੜੇ ਪਾਏ ਹੋਏ ਨੇ ਤੇ ਉੱਪਰ ਪਿਸਟਲ ਦੇ ਜਿਹੜੇ ਹੈ ਸ਼ੇਡਸ ਬਣੀ ਹੋਈਆਂ ਨੇ ਤੇ ਬੜੇ ਡੈਸ਼ਿੰਗ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ ਮਨਕੀਰਤ ਔਲਖ ਅਤੇ ਸਭ ਨੂੰ ਜਿਹੜੇ ਮੀਡੀਆ ਕਰਮੀ ਨੇ ਉੱਥੇ, ਉਹਨਾਂ ਨੂੰ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਮਿਲ ਰਹੇ ਨੇ, ਗੱਲਬਾਤ ਕਰ ਰਹੇ ਨੇ। ਹਾਸੇ ਭਰੇ ਮਖੌਲ ਭਰੇ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ ਮਨਕੀਰਤ ਔਲਖ ਅਤੇ ਹਮੇਸ਼ਾ ਦੀ ਤਰ੍ਹਾਂ ਬੜੇ ਖੁਸ਼ ਮਿਜਾਜ਼ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ। ਮਨਕੀਰਤ ਔਲਖ ਦੀਆਂ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰੀ ਫੋਰਸ ਦੇ ਨਾਲ ਨਜ਼ਰ ਆਏ ਨੇ, ਕਿਉਂਕਿ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮਨਕੀਰਤ ਔਲਖ ਨੂੰ ਧਮਕੀਆਂ ਵੀ ਪਿਛਲੇ ਸਮਿਆਂ ਦੇ ਵਿੱਚ ਮਿਲੀਆਂ ਸੀ ਤੇ ਉਸ ਤੋਂ ਇਲਾਵਾ ਦੱਸ ਦਈਏ ਕਿ ਜਿਹੜਾ ਮਨਕੀਰਤ ਔਲਖ ਨੇ ਉਹ ਗੀਤਾਂ ਦੇ ਵਿੱਚ ਵੀ ਆਪਣੇ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ। ਤਾਂ ਦੱਸ ਦਈਏ ਕਿ ਹੁਣ ਖਾਸ ਤਸਵੀਰਾਂ ਜਿਹੜੀਆਂ ਮੁੰਬਈ ਏਅਰਪੋਰਟ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਮਨਕੀਰਤ ਔਲਖ ਭਾਰੀ ਸੁਰੱਖਿਆ ਦੇ ਨਾਲ ਮੁੰਬਈ ਏਅਰਪੋਰਟ ਤੇ ਨਜ਼ਰ ਆਏ ਨੇ। ਕ੍ਰਿਕਟ ਮੈਚ ਦੇ ਵਿੱਚ ਸ਼ਾਮਲ ਹੋਣ ਲਈ ਉਹ ਮੁੰਬਈ ਪਹੁੰਚੇ ਨੇ। ਹੈਦਰਾਬਾਦ ਦੇ ਵਿੱਚ ਹੈਦਰਾਬਾਦ ਅਤੇ ਪੰਜਾਬ ਦੀ ਜਿਹੜੀ ਟੀਮ ਹੈ ਕਿੰਗਸ 11 ਪੰਜਾਬ, ਉਸ ਦਾ IPL match ਹੈ ਜਿਹੜਾ ਖੇਡਿਆ ਜਾ ਰਿਹਾ ਤੇ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਨਕੀਰਤ ਔਲਖ ਪਹੁੰਚੇ ਨੇ। ਤਾਂ ਤੁਸੀਂ ਵੀ ਦੇਖੋ ਇਹ ਐਕਸਕਲੂਸਿਵ ਤਸਵੀਰਾਂ। ਪੰਜਾਬੀ ਇੰਡਸਟਰੀ ਨੂੰ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦੇਣ ਵਾਲੇ ਮਨਕੀਰਤ ਔਲਖ ਨੂੰ ਮੁੰਬਈ ਏਅਰਪੋਰਟ ਤੇ ਸਪੌਟ ਕੀਤਾ ਗਿਆ। ਭਾਰੀ ਸੁਰੱਖਿਆ ਦੇ ਨਾਲ ਮਨਕੀਰਤ ਔਲਖ ਨਜ਼ਰ ਆਏ ਨੇ। ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਸੁਰੱਖਿਆ ਹੈ। ਪੰਜਾਬੀ ਜਿਹੜੇ ਮਨਕੀਰਤ ਔਲਖ ਨੇ, ਪੰਜਾਬੀ ਗੀਤਾਂ ਦੇ ਸੁਪਰਸਟਾਰ ਨੇ ਤੇ ਉਹਨਾਂ ਦੇ ਨਾਲ ਭਾਰੀ ਫੋਰਸ ਹੈ ਜਿਹੜੀ ਤਾਇਨਾਤ ਸੀ ਜਦੋਂ ਮੁੰਬਈ ਏਅਰਪੋਰਟ ਤੇ ਸਪੌਟ ਕੀਤੇ ਗਏ ਨੇ। ਦੱਸ ਦਈਏ ਕਿ ਮਨਕੀਰਤ ਔਲਖ ਨੇ ਜਿਹੜੇ ਹੈਦਰਾਬਾਦ ਦੇ ਵਿੱਚ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ ਹੈਦਰਾਬਾਦ ਅਤੇ ਕਿੰਗਸ 11 ਪੰਜਾਬ ਦਾ, ਉਹਦੇ ਵਿੱਚ ਕਮੈਂਟਰੀ ਕਰਦੇ ਹੋਏ ਵੀ ਨਜ਼ਰ ਆਉਣਗੇ ਤੇ ਨਾਲ ਹੀ ਉੱਥੇ ਪਰਫਾਰਮ ਕਰਦੇ ਹੋਏ ਵੀ ਦੇਖਣਗੇ। ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣ ਲਈ ਮਨਕੀਰਤ ਔਲਖ ਪਹੁੰਚੇ ਹੋਏ ਨੇ ਮੁੰਬਈ ਏਅਰਪੋਰਟ ਤੋਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਤੁਹਾਡੇ ਤੱਕ ਡੇਲੀ ਪੋਸਟ ਪੰਜਾਬੀ ਦੇ ਜ਼ਰੀਏ ਸਾਂਝੀਆਂ ਕਰ ਰਹੇ ਹਾਂ। ਭਾਰੀ ਸੁਰੱਖਿਆ ਦੇ ਨਾਲ ਮਨਕੀਰਤ ਔਲਖ ਪਹੁੰਚੇ ਨੇ। ਕਮਾਂਡੋ ਦੇ ਨਾਲ ਮਨਕੀਰਤ ਔਲਖ ਕਾਲੇ ਕੱਪੜੇ ਪਾਏ ਹੋਏ ਨੇ ਤੇ ਉੱਪਰ ਪਿਸਟਲ ਦੇ ਜਿਹੜੇ ਹੈ ਸ਼ੇਡਸ ਬਣੀ ਹੋਈਆਂ ਨੇ ਤੇ ਬੜੇ ਡੈਸ਼ਿੰਗ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ ਮਨਕੀਰਤ ਔਲਖ ਅਤੇ ਸਭ ਨੂੰ ਜਿਹੜੇ ਮੀਡੀਆ ਕਰਮੀ ਨੇ ਉੱਥੇ, ਉਹਨਾਂ ਨੂੰ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਮਿਲ ਰਹੇ ਨੇ, ਗੱਲਬਾਤ ਕਰ ਰਹੇ ਨੇ। ਹਾਸੇ ਭਰੇ ਮਖੌਲ ਭਰੇ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ ਮਨਕੀਰਤ ਔਲਖ ਅਤੇ ਹਮੇਸ਼ਾ ਦੀ ਤਰ੍ਹਾਂ ਬੜੇ ਖੁਸ਼ ਮਿਜਾਜ਼ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ। ਮਨਕੀਰਤ ਔਲਖ ਦੀਆਂ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰੀ ਫੋਰਸ ਦੇ ਨਾਲ ਨਜ਼ਰ ਆਏ ਨੇ, ਕਿਉਂਕਿ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮਨਕੀਰਤ ਔਲਖ ਨੂੰ ਧਮਕੀਆਂ ਵੀ ਪਿਛਲੇ ਸਮਿਆਂ ਦੇ ਵਿੱਚ ਮਿਲੀਆਂ ਸੀ। ਤੇ ਉਸ ਤੋਂ ਇਲਾਵਾ ਦੱਸ ਦਈਏ ਕਿ ਜਿਹੜਾ ਮਨਕੀਰਤ ਔਲਖ ਨੇ, ਉਹ ਗੀਤਾਂ ਦੇ ਵਿੱਚ ਵੀ ਆਪਣੇ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ। ਤਾਂ ਦੱਸ ਦਈਏ ਕਿ ਹੁਣ ਖਾਸ ਤਸਵੀਰਾਂ ਜਿਹੜੀਆਂ ਮੁੰਬਈ ਏਅਰਪੋਰਟ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਮਨਕੀਰਤ ਔਲਖ ਭਾਰੀ ਸੁਰੱਖਿਆ ਦੇ ਨਾਲ ਮੁੰਬਈ ਏਅਰਪੋਰਟ ਤੇ ਨਜ਼ਰ ਆਏ ਨੇ। ਕ੍ਰਿਕਟ ਮੈਚ ਦੇ ਵਿੱਚ ਸ਼ਾਮਲ ਹੋਣ ਲਈ ਉਹ ਮੁੰਬਈ ਪਹੁੰਚੇ ਨੇ। ਹੈਦਰਾਬਾਦ ਦੇ ਵਿੱਚ ਹੈਦਰਾਬਾਦ ਅਤੇ ਪੰਜਾਬ ਦੀ ਜਿਹੜੀ ਟੀਮ ਹੈ ਕਿੰਗਜ਼ 11 ਪੰਜਾਬ, ਉਸ ਦਾ IPL match ਹੈ ਜਿਹੜਾ ਖੇਡਿਆ ਜਾ ਰਿਹਾ ਤੇ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਨਕੀਰਤ ਔਲਖ ਪਹੁੰਚੇ ਨੇ। ਤਾਂ ਤੁਸੀਂ ਵੀ ਦੇਖੋ ਇਹ ਐਕਸਕਲੂਸਿਵ ਤਸਵੀਰਾਂ।